ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਦੇ ਦਖਲ ਨਾਲ ਪਿੰਡ ਧੁਲੇਤਾ ਦਾ ਜ਼ਮੀਨੀ ਵਿਵਾਦ ਸੁਲਝ ਗਿਆ ਹੈ। ਚੇਅਰਮੈਨ ਜਸਵੀਰ ਸਿੰਘ ਗੜ੍ਹੀ ਜ਼ਮੀਨੀ ਵਿਵਾਦ ਨੂੰ ਸੁਲਝਾਉਣ ਲਈ ਸ਼ਨੀਵਾਰ ਨੂੰ ਪਿੰਡ ਧੁਲੇਤਾ ਪੁੱਜੇ ਸਨ, ਜਿੱਥੇ ਪਹਿਲਾਂ ਉਹਨਾਂ ਮੌਕੇ ਦਾ ਜਾਇਜ਼ਾ ਲਿਆ। ਉਪਰੰਤ ਪਿੰਡ ਦੀ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਰਵਿਦਾਸ ਜੀ, ਮੋਹਤਬਰ ਵਿਅਕਤੀਆਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਅਤੇ ਸਾਰੀਆਂ ਧਿਰਾਂ ਦਾ ਪੱਖ ਜਾਣਿਆ। ਉਹਨਾਂ ਸਾਰੀਆਂ ਧਿਰਾਂ ਨੂੰ ਪਿੰਡ ਦੇ ਭਾਈਚਾਰੇ ਅਤੇ ਸਾਂਝਾਂ ਦੇ ਮੱਦੇਨਜ਼ਰ ਆਪਸੀ ਸਹਿਮਤੀ ਨਾਲ ਇਸ ਮਾਮਲੇ ਨੂੰ ਹੱਲ ਕਰਨ ਲਈ ਪ੍ਰੇਰਿਤ ਕੀਤਾ, ਪਰ ਜਦੋਂ ਪਿੰਡ ਵਿੱਚ ਆਮ ਸਹਿਮਤੀ ਨਾ ਬਣੀ ਤੇ ਸਰਪੰਚ ਵੀ ਇਸ ਗੱਲ ਲਈ ਰਾਜੀ ਨਾ ਹੋਇਆ ਤੇ ਵਿੱਚੋਂ ਹੀ ਉਹ ਚਲੇ ਗਿਆ ਤੇ ਪ੍ਰਸ਼ਾਸਨ ਵੱਲੋਂ ਉਸ ਨੂੰ ਮੁੜ ਲਿਆਂਦਾ ਗਿਆ। ਇਸ ਉਪਰੰਤ ਪੰਚਾਇਤ ਨੂੰ ਐਸਡੀਐਮ ਫਿਲੌਰ ਦਫ਼ਤਰ ਸੱਦਿਆ ਗਿਆ, ਜਿੱਥੇ ਜਾ ਕੇ ਇਸ ਮਾਮਲੇ ਵਿੱਚ ਆਮ ਸਹਿਮਤੀ ਬਣੀ। ਚੇਅਰਮੈਨ ਗੜ੍ਹੀ ਦੇ ਯਤਨਾਂ ਸਦਕਾ ਪਿੰਡ ਧੁਲੇਤਾ ਦੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਦੇ ਜ਼ਮੀਨੀ ਵਿਵਾਦ ਸਬੰਧੀ ਪਿੰਡ ਦੀ ਪੰਚਾਇਤ, ਮੋਹਤਬਰ ਵਿਅਕਤੀਆਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਰਵਿਦਾਸ ਜੀ ਵੱਲੋਂ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਦੀ ਉਸਾਰੀ, ਜੋ ਕਿ ਪਿਛਲੇ ਦਿਨੀਂ ਵਿਵਾਦਾਂ ਵਿੱਚ ਆ ਗਈ ਸੀ, ਦਾ ਪੂਰਨ ਤੌਰ ਤੇ ਨਿਪਟਾਰਾ ਕਰਨ ਲਈ ਗ੍ਰਾਮ ਪੰਚਾਇਤ ਧੁਲੇਤਾ ਵੱਲੋਂ ਸਰਬਸੰਮਤੀ ਨਾਲ ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਦੇ ਨਿਰਮਾਣ ਲਈ ਮਤਾ ਪਾਸ ਕੀਤਾ ਗਿਆ। ਇਸ ਦੇ ਨਾਲ ਹੀ ਗ੍ਰਾਮ ਪੰਚਾਇਤ ਧੁਲੇਤਾ ਵੱਲੋਂ ਕਾਰਵਾਈ ਰਜਿਸਟਰ ਅਤੇ ਮਤਿਆਂ ਵਿੱਚ ਆਈਆਂ ਤਕਨੀਕੀ ਕਮੀਆਂ ਨੂੰ ਦੇਖਦੇ ਹੋਏ, ਜਿਸ ਕਾਰਨ ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਦਾ ਵਿਵਾਦ ਖੜ੍ਹਾ ਹੋਇਆ, ਸਬੰਧੀ ਸਬੰਧਤ ਪੰਚਾਇਤ ਸਕੱਤਰ ਦੀ ਤੁਰੰਤ ਪ੍ਰਭਾਵ ਨਾਲ ਬਦਲੀ ਕਰਨ ਦੇ ਸੁਝਾਅ ਵਿਭਾਗ ਨੂੰ ਦਿੱਤੇ ਗਏ। ਇਸ ਤੋਂ ਇਲਾਵਾ ਇਸ ਕਮਿਊਨਿਟੀ ਹਾਲ ਦੇ ਜ਼ਮੀਨ ਸਬੰਧੀ ਵਿਵਾਦ ਦੇ ਪੱਕੇ ਤੌਰ ਤੇ ਹੱਲ ਲਈ ਖਸਰਾ ਨੰਬਰ ਵਿੱਚ ਜ਼ਮੀਨ ਦੀ ਨਾਮ ਤਬਦੀਲੀ ਦਾ ਮਤਾ ਪਾਇਆ ਗਿਆ। ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ ਭਾਈਚਾਰੇ ਨੂੰ ਭਰੋਸਾ ਦਿੰਦਿਆਂ ਕਿਹਾ ਕਿ ਸੂਬੇ ਵਿੱਚ ਗੁਰੂ ਰਵਿਦਾਸ ਜੀ ਮਹਾਰਾਜ ਨਾਲ ਸਬੰਧਤ ਧਾਰਮਿਕ ਸਥਾਨਾਂ ਦੀਆਂ ਜ਼ਮੀਨਾਂ ਦੀ ਰੱਖਿਆ ਲਈ ਅਨੁਸੂਚਿਤ ਜਾਤੀਆਂ ਕਮਿਸ਼ਨ ਵਚਨਬੱਧ ਹੈ। ਉਨ੍ਹਾਂ ਕਿਹਾ ਕਿ ਜੇਕਰ ਕਿਸੇ ਕਿਸਮ ਦੀ ਕੋਈ ਵਧੀਕੀ ਸਾਹਮਣੇ ਆਉਂਦੀ ਹੈ, ਤਾਂ ਕਮਿਸ਼ਨ ਵੱਲੋਂ ਸਖਤ ਕਾਰਵਾਈ ਤੋਂ ਗੁਰੇਜ਼ ਨਹੀਂ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਸਮਾਜ ਦੇ ਹਰੇਕ ਵਰਗ ਦੇ ਨਾਲ ਖੜ੍ਹੀ ਹੈ ਅਤੇ ਹਰੇਕ ਭਾਈਚਾਰੇ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾ ਰਿਹਾ ਹੈ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਨਗਰ ਧੁਲੇਤਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਮਿਊਨਿਟੀ ਹਾਲ ਨੂੰ ਲੈ ਕੇ ਜੋ ਵਿਵਾਦ ਸੀ, ਜਿਹਨੂੰ ਪੂਰੇ ਪੰਜਾਬ, ਦੇਸ਼ ਵਿਦੇਸ਼ ਵਿੱਚ ਗੁਰਦੁਆਰਾ ਸਾਹਿਬ ਦੇ ਵਿਵਾਦ ਦੇ ਨਾਂ ਤੇ ਉਭਾਰਿਆ ਗਿਆ, ਉਸ ਸੰਬੰਧੀ ਕਮਿਸ਼ਨ ਕੋਲ ਸ਼ਿਕਾਇਤਾਂ ਆਈਆਂ ਸੀ। ਦੋ ਸੁਣਵਾਈਆਂ ਹੋਈਆਂ ਔਰ ਅੱਜ ਮੈਂ ਦੋ ਸੁਣਵਾਈਆਂ ਤੋਂ ਬਾਅਦ ਪਿੰਡ ਮੌਕਾ ਦੇਖਣ ਆਇਆ ਸੀ। ਸਾਰਾ ਪਿੰਡ, ਸਾਰਾ ਨਗਰ, ਸਾਰੇ ਮੋਹਤਬਰ ਇਲਾਕੇ ਦੇ ਇਕੱਠੇ ਕੀਤੇ। ਸਾਰਾ ਪ੍ਰਸ਼ਾਸਨ ਨੇ ਬੜੀ ਮੁਸਤੈਦੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਲਈ ਸਹਿਯੋਗ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ, ਅੱਜ ਜਿਹੜੀਆਂ ਲਗਾਤਾਰ ਬੈਠਕਾਂ ਚੱਲੀਆਂ, ਕਿ ਜਿਹੜੀ ਪੰਚਾਇਤ ਦੋ ਧੜਿਆਂ 'ਚ ਵੰਡੀ ਹੋਈ ਸੀ, ਪੂਰਾ ਪਿੰਡ ਦੋ ਧੜਿਆਂ 'ਚ ਵੰਡਿਆ ਹੋਇਆ ਸੀ, ਉਹਨਾਂ ਨੇ ਆਪਣਾ ਏਕਾ ਕੀਤਾ। ਉਸ ਏਕੇ ਦੇ ਵਿੱਚ ਜਿਹੜੇ ਫੈਸਲੇ ਹੋਏ ਆ, ਉਹ ਮਾਨਯੋਗ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਲਿਖਤ ਵਿੱਚ ਲਿਆਂਦੇ ਗਏ ਆ। ਮਾਨਯੋਗ ਸਰਪੰਚ ਸਾਹਿਬ, ਇਹਨਾਂ ਮਤਿਆਂ ਦੇ ਵਿੱਚ ਇਹ ਮੋਟੀ-ਮੋਟੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ ਜੋ 10 ਕਨਾਲ 4 ਮਰਲੇ ਦਾ ਰਕਬਾ ਆ, ਗ੍ਰਾਮ ਪੰਚਾਇਤ ਗੈਰ ਮੁਮਕਿਨ ਗਰਾਊਂਡ ਦੇ ਨਾਮ ਹੈ, ਉਸ ਵਿੱਚ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ੈੱਡ ਦੇ ਸਾਹਮਣੇ ਜੋ ਕੰਧਾਂ ਇਸ ਰਕਬੇ ਵਿੱਚੋਂ ਢਾਈਆਂ ਗਈਆਂ ਸਨ ਔਰ ਢਾਉਂਦੇ ਹੋਏ ਜੋ ਕਾਰਵਾਈ ਕੀਤੀ ਗਈ ਸੀ, ਉਹਨਾਂ ਕੰਧਾਂ ਨੂੰ ਉਸਾਰ ਕੇ ਡਾਕਟਰ BR Ambedkar ਭਵਨ ਤੱਕ ਕਮਿਊਨਿਟੀ ਹਾਲ ਬਣਾਇਆ ਜਾਵੇ। ਇਹੋ ਜਿਹਾ ਮਤਾ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਨੇ ਪਾਸ ਕੀਤਾ ਹੈ। ਇਹਦੇ ਨਾਲ ਹੀ ਜਿਹੜਾ ਮੂਹਰੇ ਜਗ੍ਹਾ ਛਡਾਈ ਗਈ ਆ, ਪਿੰਡ ਨਜਾਇਜ਼ ਕਬਜ਼ੇ ਸੀ, ਉਹਦੇ ਵਿੱਚ ਪਾਰਕ ਬਣਾਈ ਜਾਵੇ, ਇਹ ਵੀ ਮਤੇ ਦੇ ਵਿੱਚ ਲਿਖਿਆ ਗਿਆ ਹੈ। ਔਰ ਇਹਦੇ ਨਾਲ ਹੀ ਇਹ ਲਿਖ ਦਿੱਤਾ ਆ ਕਿ ਜਿਹੜਾ ਇਹ 10 ਕਨਾਲ 4 ਮਰਲੇ ਦੀਆਂ ਜੋ ਕੰਧਾਂ ਢਾਈਆਂ ਆ, ਇਹ 'ਚ ਦੁਬਾਰਾ ਉਸਾਰੀ ਕਰਾਈ ਜਾਵੇ। ਇਹ ਵੀ ਮਤੇ ਦੇ ਵਿੱਚ, ਇਹਦੀ ਕਾਪੀ PDF ਦੇ ਮਾਧਿਅਮ ਤੋਂ ਮਾਨਯੋਗ ਇਹ ਤੁਹਾਨੂੰ ਆ ਜਾਏਗੀ। ਉਹਦੇ 'ਚ ਦੁਬਾਰਾ ਢਾਈਆਂ ਗਈਆਂ, ਦੁਬਾਰਾ ਉਸਾਰੀ ਕਰਾਈ ਜਾਵੇ ਅਤੇ ਬਾਕੀ ਰਕਬੇ 'ਚ ਪਾਰਕ ਬਣਾਈ ਜਾਵੇ। ਇਹ ਵੀ ਪੰਚਾਇਤ ਨੇ ਸਰਬਸੰਮਤੀ ਨਾਲ ਮਤਾ ਜਿਹੜਾ ਆ ਉਹ ਪਾਇਆ ਆ। ਇਸੇ ਨਾਲ ਇਹਦੇ 'ਚ ਇੱਕ ਜਿਹੜੀ ਅਗਲੀ ਗੱਲ ਹੈ, ਜਿਹੜੀ ਗਾਹਾਂ ਕਦੇ ਭਵਿੱਖ 'ਚ ਇਹ ਵਿਵਾਦ ਨਾ ਪੈਦਾ ਹੋਵੇ, ਇਸ ਸੰਬੰਧੀ ਇਹ ਵੀ ਮਤਾ ਪਾਇਆ ਕਿ ਇਹ ਤਿਆਰ ਕਰਕੇ ਫਾਈਲ BDO DDPO ਰਾਹੀਂ ਮਾਨਯੋਗ ਡਾਇਰੈਕਟਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੂੰ ਲੋੜੀਂਦੀ ਕਾਰਵਾਈ ਲਈ ਇਹ ਭੇਜਿਆ ਜਾਏਗਾ। ਇਹ ਵੀ ਮਤਾ ਪਾਇਆ ਆ ਔਰ ਮੈਂ ਇਹਦੇ ਲਈ ਸਮੁੱਚੀ ਪੰਚਾਇਤ ਦਾ ਉਹ ਡਿਟੇਲ 'ਚ ਤੁਸੀਂ ਉਹਨੂੰ ਪੜ੍ਹ ਲਿਓ, ਉਹਦਾ ਸ਼ੁਕਰੀਆ ਮੈਂ ਤੁਹਾਡਾ ਸਾਰਿਆਂ ਦਾ ਕਰਦਾ। ਦੂਜੀ ਗੱਲ, ਜਿਹੜਾ ਵਿਵਾਦ ਐਡਾ ਖੜ੍ਹਾ ਹੋਇਆ, ਦੋ ਦੋ ਮਤੇ ਪਏ, ਉਹਦੇ ਵਿੱਚ ਜਿਹੜੀ ਅਸੀਂ ਪੂਰੀ ਜਾਂਚ ਪੜਤਾਲ ਕੀਤੀ ਆ ਕਿ ਕਿਉਂਕਿ ਪੰਚਾਇਤ, ਪਿੰਡਾਂ ਦੇ ਲੋਕ ਭੋਲੇ ਹੁੰਦੇ ਆ, ਸਰਪੰਚ ਸਾਹਿਬ ਦੇਖੋ ਗੁਰਸਿੱਖ ਚਿਹਰਾ ਆ, ਪੂਰੀ ਪੰਚਾਇਤ ਬੀਬੀ ਰਾਣੀ ਜੀ ਆ, ਬਲਵੀਰ ਕਲੇਰ ਜੀ ਆ, ਪ੍ਰਦੀਪ ਸਿੰਘ ਜੀ ਆ, ਸਾਰੇ ਤੁਸੀਂ। ਔਰ ਉਹਦੇ 'ਚ ਜਿਹੜਾ ਜਾਣਕਾਰ ਹੁੰਦਾ, ਉਹਨੇ ਜਾਣਕਾਰ ਨੇ ਗਾਈਡ ਕਰਨਾ ਹੁੰਦਾ ਕਿੱਥੇ ਕਮੀ ਰਹਿ ਗਈ, ਕਿੱਥੇ ਪੇਸ਼ੀ ਰਹਿ ਗਈ। ਇਹਦੇ 'ਚ ਸਾਨੂੰ ਇਹ ਨਜ਼ਰ ਆਇਆ ਕਿ ਪੰਚਾਇਤ ਸੈਕਟਰੀ ਨੇ ਇਹਦੇ 'ਚ ਥੋੜ੍ਹੀ ਅਣਗਹਿਲੀ ਰੱਖੀ ਆ, ਇਹ ਵਿਵਾਦ ਐਡਾ ਵਧਿਆ ਆ। ਉਹਦੇ ਲਈ ਅਸੀਂ ਡਿਪਾਰਟਮੈਂਟ ਨੂੰ ਇਹ ਨਿਰਦੇਸ਼ ਜਾਰੀ ਕਰ ਦਿੱਤਾ ਆ, ਉਹਦੀ ਤੁਰੰਤ ਪ੍ਰਭਾਵ ਦੇ ਨਾਲ ਬਦਲੀ ਇੱਥੋਂ ਕਰ ਦਿੱਤੀ ਜਾਵੇ।